ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ ਮੈਂ ਪਲੱਸ 1 ਕਲਾਸ ਆਰਟਸ ਗਰੁੱਪ ਇਲੈਕਟਿਵ ਪੰਜਾਬੀ subject ਦੀ ਜਿਹੜੀ ਭਾਈ ਵੀਰ ਸਿੰਘ ਤੇ ਲੈ ਕੇ ਆਈ ਹੈਗੀ। ਆਪਾਂ ਇਹਨੂੰ ਧਿਆਨ ਨਾਲ ਸਮਝਾਂਗੇ, ਠੀਕ ਹੈ? ਧਿਆਨ ਨਾਲ ਸਮਝਿਓ ਬੇਟਾ ਤੁਸੀਂ। ਭਾਈ ਵੀਰ ਸਿੰਘ ਜੀਵਨ। ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਮੰਨੇ ਜਾਂਦੇ ਹਨ। ਉਹਨਾਂ ਦਾ ਜਨਮ 5 ਦਸੰਬਰ 1872 ਈਸਵੀ ਨੂੰ ਹੋਇਆ। ਆਪ ਦੇ ਪਿਤਾ ਦਾ ਨਾਂ ਡਾਕਟਰ ਚਰਨ ਸਿੰਘ ਤੇ ਮਾਤਾ ਦਾ ਨਾਂ ਸ਼੍ਰੀਮਤੀ ਉੱਤਮ ਕੌਰ ਸੀ। ਆਪ ਨੇ 10ਵੀਂ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਕਿਸੇ ਕਾਲਜ ਵਿੱਚ ਪੜ੍ਹਾਈ ਕਰਨ ਦੀ ਥਾਂ ਸਵੈ ਅਧਿਐਨ ਰਾਹੀਂ ਹੀ ਭਾਰਤੀ ਅਤੇ ਵਿਦੇਸ਼ੀ ਸਾਹਿਤ ਪੜ੍ਹਿਆ। ਭਾਈ ਸਾਹਿਬ ਪੰਜਾਬੀ ਦੇ ਨਾਲ ਨਾਲ ਉਰਦੂ, ਫਾਰਸੀ, ਸੰਸਕ੍ਰਿਤ ਤੇ ਬ੍ਰਜ ਭਾਸ਼ਾ ਦੇ ਚੰਗੇ ਗਿਆਤਾ ਸਨ। ਆਪ ਨੇ ਨਵੰਬਰ 1891 ਵਿੱਚ ਵਜ਼ੀਰ ਹਿੰਦ ਪ੍ਰੈਸ ਲਾਇਆ। 1894 ਈਸਵੀ ਵਿੱਚ ਖਾਲਸਾ ਟਰੈਕਟ ਸੁਸਾਇਟੀ ਬਣਾ ਕੇ ਨਿਰਗੁਣਿਆਰਾ ਤੇ 1899 ਈਸਵੀ ਵਿੱਚ ਖਾਲਸਾ ਸਮਾਚਾਰ ਨਾਂ ਦੇ ਪੱਤਰ ਜਾਰੀ ਕੀਤੇ ਤੇ ਫਿਰ ਨਿਰੰਤਰ ਸਾਹਿਤ ਸਾਧਨਾ ਵਿੱਚ ਲੱਗੇ ਰਹੇ। ਮੇਰੇ ਸਾਈਆਂ ਜੀਓ ਨੂੰ ਭਾਰਤੀ ਸਾਹਿਤ ਅਕਾਦਮੀ ਨੇ 5000 ਦੇ ਇਨਾਮ ਨਾਲ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ 1949 ਵਿੱਚ ਆਪ ਦੀ ਸਾਹਿਤ ਸੇਵਾ ਨੂੰ ਮੁੱਖ ਰੱਖਦਿਆਂ ਪੰਜਾਬ ਯੂਨੀਵਰਸਿਟੀ ਨੇ ਆਪ ਨੂੰ ਡਾਕਟਰ ਆਫ ਓਰੀਐਂਟਲ ਲਰਨਿੰਗ the honorary degree ਪ੍ਰਾਪਤ ਕੀਤੀ। 1952 ਵਿੱਚ ਆਪ ਪੰਜਾਬ ਵਿਧਾਨ ਸਭਾ ਦੇ ਮੈਂਬਰ ਨਿਯੁਕਤ ਹੋਏ ਤੇ 25 ਜਨਵਰੀ 1956 ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਹੋਏ। ਆਪ ਦੀ ਜਨਮ ਸ਼ਤਾਬਦੀ ਮੌਕੇ ਦਿੱਲੀ ਵਿਖੇ ਭਾਈ ਸਿੰਘ ਸਾਹਿਤ ਸਦਨ ਦੀ ਸਥਾਪਨਾ ਹੋਈ। ਇਸ ਸੰਸਥਾ ਵੱਲੋਂ ਆਪ ਦੀਆਂ ਅਣਪ੍ਰਕਾਸ਼ਿਤ ਗਜ਼ਲਾਂ ਦੀ ਪੁਸਤਕ 1987 ਵਿੱਚ ਦੀਵਾਨ ਭਾਈ ਵੀਰ ਸਿਰਲੇਖ ਹੇਠ ਛਾਪੀ ਗਈ। ਇਸ ਨਾਲ ਉਹ ਪੰਜਾਬੀ ਗਜ਼ਲ ਦੇ ਮੋਢੀਆਂ ਵਿੱਚ ਸ਼ਾਮਲ ਹੋ ਜਾਂਦੇ ਹਨ। ਆਪ ਦਾ ਦੇਹਾਂਤ 10 ਜੂਨ 1957 ਈਸਵੀ ਨੂੰ ਹੋਇਆ। ਭਾਈ ਵੀਰ ਸਿੰਘ ਪੰਜਾਬੀ ਦੇ ਬਹੁਪੱਖੀ ਲੇਖਕ ਹਨ। ਆਪ ਦੇ ਸਮੇਂ ਭਾਵੇਂ ਭਾਰਤ ਤੇ ਪੰਜਾਬ ਵਿੱਚ ਅਨੇਕਾਂ ਰਾਜਸੀ, ਸਮਾਜਿਕ ਤੇ ਧਾਰਮਿਕ ਲਹਿਰਾਂ ਚੱਲ ਰਹੀਆਂ ਸਨ, ਪਰ ਆਪ ਨੇ ਇਹਨਾਂ ਤੋਂ ਲਾਂਭੇ ਰਹਿ ਕੇ ਸਾਹਿਤ ਰਚਨਾ ਕੀਤੀ। ਭਾਈ ਸਾਹਿਬ ਦੀ ਦੇਣ ਕਵਿਤਾ, ਨਾਵਲ, ਵਾਰਤਕ ਤੇ ਨਾਟਕ ਦੇ ਖੇਤਰ ਵਿੱਚ ਕਾਫ਼ੀ ਮਾਤਰਾ ਵਿੱਚ ਹੈ। ਇੱਥੇ ਸਾਡਾ ਸੰਬੰਧ ਕੇਵਲ ਆਪ ਦੀ ਕਾਵਿ ਰਚਨਾ ਨਾਲ ਹੀ ਹੈ। ਕਾਵਿ ਰਚਨਾਵਾਂ ਕਿਹੜੀਆਂ-ਕਿਹੜੀਆਂ ਸਨ ਇਹਨਾਂ ਦੀਆਂ? ਰਾਣਾ ਸੂਰਤ ਸਿੰਘ, ਇਹ ਪੰਜਾਬੀ ਦਾ ਪਹਿਲਾ ਮਹਾਂਕਾਵਿ ਹੈ। ਇਸ ਵਿੱਚ ਰਾਣੀ ਰਾਜ ਕੌਰ ਦੀ ਪੀੜ ਨੂੰ ਪੇਸ਼ ਕੀਤਾ ਗਿਆ ਹੈ। ਲਹਿਰਾਂ ਦੇ ਹਾਰ, ਇਸ ਪੁਸਤਕ ਦੇ ਤਿੰਨ ਭਾਗ ਹਨ। ਪਹਿਲੇ ਦੋ ਭਾਗਾਂ ਵਿੱਚ ਡੂੰਘੇ ਦਾਰਸ਼ਨਿਕ ਵਿਚਾਰਾਂ ਨੂੰ ਬੜੇ ਸਰਲ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਤੀਜੇ ਭਾਗ ਵਿੱਚ ਮਨੁੱਖੀ ਮਨ ਦੀ ਪ੍ਰਭੂ ਮਿਲਣ ਦੀ ਤੜਫ ਬਿਆਨ ਕੀਤੀ ਗਈ ਹੈ। ਇਸ ਸੰਗ੍ਰਹਿ ਵਿੱਚ ਭਾਈ ਸਾਹਿਬ ਦੀ ਕਵਿਤਾ ਸਿਖਰਾਂ 'ਤੇ ਪੁੱਜੀ ਹੈ। ਮਟਕ ਹੁਲਾਰੇ ਸੰਗ੍ਰਹਿ ਵਿੱਚ ਕਸ਼ਮੀਰ ਦੀ ਸੁੰਦਰਤਾ ਨਾਲ ਸੰਬੰਧਿਤ ਕਵਿਤਾਵਾਂ ਹਨ। ਬਿਜਲੀ ਦੀਆਂ ਹਾਰ ਵਿੱਚ ਰਹੱਸਵਾਦੀ ਵਿਚਾਰ ਹਨ। ਪ੍ਰੀਤ ਵੀਣਾ ਵਿੱਚ ਭਾਈ ਸਾਹਿਬ ਦੀਆਂ ਛਾਇਆਵਾਦੀ ਕਵਿਤਾਵਾਂ ਦਰਜ ਹਨ। ਮੇਰੇ ਸਾਈਆਂ ਜੀਓ ਵਿੱਚ ਭਾਈ ਸਾਹਿਬ ਦਾ ਅਧਿਆਤਮਕ ਅਨੁਭਵ ਸਿਖਰਾਂ 'ਤੇ ਪੁੱਜਾ ਹੋਇਆ ਹੈ। ਭਾਈ ਵੀਰ ਸਿੰਘ ਪ੍ਰਕਿਰਤੀ ਦੇ ਪੁਜਾਰੀ ਸਨ। ਆਪ ਆਧੁਨਿਕ ਪੰਜਾਬੀ ਕਵਿਤਾ ਦੀ ਨਵ ਰਹੱਸਮਈ ਰਹੱਸਵਾਦੀ ਕਾਵਿ ਧਾਰਾ ਦੇ ਮੋਢੀ ਸਨ। ਆਪ ਦੀ ਵਿਚਾਰਧਾਰਾ ਗੁਰਬਾਣੀ ਅਤੇ ਸਿੱਖ ਸਿਧਾਂਤਾਂ ਤੋਂ ਪ੍ਰਭਾਵਿਤ ਹੈ ਤੇ ਆਪ ਜੀ ਨੇ ਜੀਵਨ, ਕੁਦਰਤ ਤੇ ਬ੍ਰਹਿਮੰਡ ਦੇ ਸਾਰੇ ਵਰਤਾਰੇ ਨੂੰ ਅਧਿਆਤਮਿਕ ਦ੍ਰਿਸ਼ਟੀਕੋਣ ਤੋਂ ਸਮਝਿਆ ਤੇ ਆਪਣੀ ਕਵਿਤਾ ਰਾਹੀਂ ਪ੍ਰਗਟਾਇਆ ਹੈ। ਰੂਪਕ ਪੱਖ, ਭਾਈ ਵੀਰ ਸਿੰਘ ਦੇ ਰੂਪਕ ਪੱਖ ਤੋਂ ਕਈ ਨਵੀਆਂ ਪਿਰਤਾਂ ਪਾਈਆਂ। ਪਹਿਲਾਂ ਮਹਾਂਕਾਵਿ ਲਈ ਯੁੱਧ ਕਾਵਿ ਲਈ ਵਰਤੇ ਜਾਂਦੇ ਸਿਰਖੰਡੀ ਛੰਦ ਦੀ ਵਰਤੋਂ ਕਰਕੇ ਨਵਾਂ ਪ੍ਰਯੋਗ ਕੀਤਾ ਤੇ ਮਹਾਂਕਾਵਿ ਵਿੱਚ ਇਸ ਨੂੰ ਨਿਰੋਲ ਅਧਿਆਤਮਿਕ ਪ੍ਰੀਤ ਦੇ ਬਿਆਨ ਤੇ ਪ੍ਰਕਿਰਤੀ ਵਰਣਨ ਲਈ ਵਰਤਿਆ। ਚਲੀ ਗਈ ਹੈ ਰਾਤ ਪੱਛੋਂ ਦੇਸ ਨੂੰ, ਚਾਦਰ ਨਾਲ ਸਮੇਟ ਹਨੇਰੇ ਵਾਲੜੀ। ਫਾਰਸੀ ਦੇ ਰੁਬਾਬੀ ਕਾਵਿ ਨਾਲ ਮਿਲਦਾ ਜੁਲਦਾ ਇੱਕ ਛੰਦ ਘੜਿਆ, ਉਸ ਦਾ ਨਾਂ ਤੁਰਿਆਈ ਰੱਖਿਆ। ਇਸ ਤੋਂ ਬਿਨਾਂ ਅੰਗਰੇਜ਼ੀ ਕਾਵਿ ਰੂਪ ਸੋਨੈਟ 14 ਸਤਰਾਂ ਦੀ ਕਵਿਤਾ ਵੀ ਸਫਲਤਾਪੂਰਵਕ ਲਿਖੇ। ਇਸ ਤੋਂ ਇਲਾਵਾ ਨਿੱਕੀ ਕਵਿਤਾ ਦੇ ਮਾਧਿਅਮ ਰਾਹੀਂ ਗੁਰਬਾਣੀ ਦੇ ਦਾਰਸ਼ਨਿਕ ਵਿਚਾਰਾਂ ਨੂੰ ਪ੍ਰਗਟਾਇਆ। ਸਧਾਰਨ ਜੀਵਨ ਦੇ ਪ੍ਰਤੀਕਾਂ ਤੇ ਬਿੰਬ ਚਿੱਤਰਾਂ ਰਾਹੀਂ ਅਧਿਆਤਮਿਕ ਭਾਵਾਂ ਦੀ ਤਰਜਮਾਨੀ ਕੀਤੀ। ਤਿਲਕ ਗਈ ਮੇਰੇ ਹੱਥ ਦੀ ਪੂਣੀ, ਬੰਦ ਹੋ ਗਈ ਘੁੰਗੇਂਦੜੀ ਚਰਖੀ। ਘੁੰਗੇਂਦੜੀ ਮਤਲਬ ਘੁੰਮਦੀ ਹੋਈ ਬੇਟਾ। ਆਪ ਦੀ ਸ਼ਬਦਾਵਲੀ, ਬਿੰਬਾਂ, ਅਲੰਕਾਰਾਂ ਤੇ ਕਿਤੇ ਕਿਤੇ ਵਿਚਾਰ ਉੱਪਰ ਸੂਫੀ ਕਾਵਿ ਦਾ ਪ੍ਰਭਾਵ ਵੀ ਪ੍ਰਤੱਖ ਹੈ। ਸਮੁੱਚੇ ਤੌਰ 'ਤੇ ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੇ ਸਨਾਤਨੀ ਕਵੀ ਸਨ। ਪਿੰਜਰੇ ਪਿਆ ਪੰਛੀ ਕਵਿਤਾ ਦਾ ਕੇਂਦਰੀ ਭਾਵ। ਪਿੰਜਰੇ ਪਿਆ ਪੰਛੀ ਕਵਿਤਾ ਵਿੱਚ ਗੁਲਾਮੀ ਦੇ ਜੀਵਨ ਪ੍ਰਤੀ ਨਫ਼ਰਤ ਨੂੰ ਦਰਸਾਇਆ ਗਿਆ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਸਾਨੂੰ ਪਿੰਜਰੇ ਨੂੰ ਸੌਰੀ, ਸਾਨੂੰ ਪੰਛੀ ਨੂੰ ਪਿੰਜਰੇ ਵਿੱਚ ਕੈਦ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿੰਜਰੇ ਦੀ ਕੈਦ ਤੇ ਗੁਲਾਮੀ ਭਰਿਆ ਜੀਵਨ ਦੁੱਖਾਂ ਭਰਿਆ ਤੇ ਮਾਰੂ ਹੁੰਦਾ ਹੈ। ਵੈਰੀ ਨਾਗ ਦਾ ਪਹਿਲਾ ਝਲਕਾ ਕਵਿਤਾ ਦਾ ਕੇਂਦਰੀ ਭਾਵ ਹੈ। ਵੈਰੀ ਨਾਗ ਦਾ ਪਹਿਲਾ ਝਲਕਾ ਕੇਂਦਰੀ ਭਾਵ ਵਿੱਚ ਝਰਨੇ ਦੀ ਪ੍ਰਕਿਰਤਿਕ ਸੁੰਦਰਤਾ ਦਾ ਬਿਆਨ ਹੈ, ਜਿਸ ਵਿੱਚ ਕਾਦਰ ਦਾ ਜਲਵਾ ਦਿਸਦਾ ਹੈ। ਇਸ ਚਸ਼ਮੇ ਨੂੰ ਰਹੱਸਮਈ ਵਿਸਮਾਦ ਨਾਲ ਭਰੀ ਅਵਸਥਾ ਕਿਸੇ ਕਠਿਨ ਸਾਧਨਾ ਤੋਂ ਪ੍ਰਾਪਤ ਹੋਈ ਹੈ, ਜਿਸ ਨੂੰ ਵੇਖ ਕੇ ਸਿਰ ਸਿਜਦੇ ਵਿੱਚ ਝੁਕ ਜਾਂਦਾ ਹੈ। ਇੱਛਾ ਬਲ ਤੇ ਡੂੰਘੀਆਂ ਛਾਵਾਂ ਕਵਿਤਾ ਦਾ ਕੇਂਦਰੀ ਭਾਵ। ਇੱਛਾ ਬਲ ਤੇ ਡੂੰਘੀਆਂ ਛਾਵਾਂ ਕਵਿਤਾ ਵਿੱਚ ਗਤੀਸ਼ੀਲਤਾ ਦੇ ਮਹੱਤਵ ਨੂੰ ਪ੍ਰਗਟਾਇਆ ਗਿਆ ਹੈ। ਰੱਬ ਦੇ ਸੱਚੇ ਪ੍ਰੇਮੀ ਆਪਣੇ ਪ੍ਰੀਤਮ ਨਾਲ ਮਿਲਾਪ ਲਈ ਦਿਨ ਰਾਤ ਯਤਨਸ਼ੀਲ ਰਹਿੰਦੇ ਹੋਏ ਅੰਤ ਪਰਮਾਤਮਾ ਦੀ ਪ੍ਰਾਪਤੀ ਕਰਦੇ ਹਨ। ਇਹ ਸੀ ਬੇਟਾ ਇਹਨਾਂ ਦੀ ਕਵਿਤਾਵਾਂ ਦੇ ਕੇਂਦਰੀ ਭਾਵ। ਚਲੋ ਸ਼ੁਰੂ ਕਰਦੇ ਹਾਂ। ਪਿੰਜਰੇ ਪਿਆ ਪੰਛੀ। ਜ਼ਾਲਮ ਖੜਾ ਹਵਾ ਖੁੱਲੀ ਵਿੱਚ, ਆਖੇ ਪਿੰਜਰਾ ਸੋਹਣਾ, ਫਿਰ ਆ ਜਾਵੇ ਫਿਰ ਮੈਂ ਪੁੱਛਾਂ ਕਿੰਨਾ ਹੈ ਮਨਮੋਹਣਾ। ਪਰ ਤੋਂ ਹੀਨ ਧਰਾ ਤੇ ਕੈਦੀ, ਉਹ ਮੂਰਖ ਦਿਲ ਕਰੜੇ, ਉੱਡਣ ਹਾਰੇ ਪੰਛੀ ਨੂੰ ਇਹ ਸੋਹਣਾ ਹੈ ਜਿੰਦ ਕੋਹਣਾ। ਬੇਟਾ, ਸਭ ਤੋਂ ਪਹਿਲਾਂ ਤਾਂ ਤੁਸੀਂ ਸੁਣ ਹੀ ਲਿਆ, ਇਹ ਕਵਿਤਾ ਸੀ ਜਿਹੜੀ ਪਿੰਜਰੇ ਪਿਆ ਪੰਛੀ ਹੈ ਇਹਦਾ ਨਾਮ, ਠੀਕ ਹੈ। ਇਹ ਕਿਹਦੀ ਲਿਖੀ ਗਈ ਹੈ? ਤੁਹਾਨੂੰ ਇੰਨਾ ਮੈਂ ਤੁਹਾਨੂੰ ਸਮਝਾਇਆ, ਪੜ੍ਹ ਕੇ ਸੁਣਾਇਆ ਸਾਰਾ। ਭਾਈ ਵੀਰ ਸਿੰਘ ਦੀ ਲਿਖੀ ਹੋਈ ਹੈ, ਠੀਕ ਹੈ। ਇਹ ਭਾਈ ਵੀਰ ਸਿੰਘ ਦੀ ਲਿਖੀ ਹੋਈ ਕਵਿਤਾ ਹੈ ਤੇ ਇਹ ਤੁਹਾਨੂੰ ਅੱਗੇ ਸਮਝਾਉਣੀ ਹੈ, ਇਹ ਕੀ ਦੱਸਦੇ ਨੇਗੇ। ਇਹ ਜਿਹੜਾ ਸਵਾਲ ਹੈ, ਇਹ ਤੁਹਾਨੂੰ ਜਾਣੂ ਕਰਵਾਊਗਾ ਇਹਨਾਂ ਦੀਆਂ ਕਵਿਤਾਵਾਂ ਤੋਂ, ਠੀਕ ਹੈ। ਭਾਈ ਵੀਰ ਸਿੰਘ ਦੀ ਹੈ ਪਿੰਜਰੇ ਪਿਆ ਪੰਛੀ। ਜ਼ਾਲਮ ਖੜਾ ਹਵਾ ਖੁੱਲੀ ਵਿੱਚ, ਆਖੇ ਪਿੰਜਰਾ ਸੋਹਣਾ, ਵਿੱਚ ਆ ਜਾਵੇ ਫਿਰ ਮੈਂ ਪੁੱਛਾਂ ਕਿੰਨਾ ਹੈ ਮਨਮੋਹਣਾ। ਪਰ ਤੋਂ ਹੀਨ ਧਰਾ ਦੇ ਕੈਦੀ, ਉਹ ਮੂਰਖ ਦਿਲ ਕਰੜੇ, ਉੱਡਣ ਹਾਰੇ ਪੰਛੀ ਨੂੰ ਇਹ ਸੁਣਦਾ ਹੈ ਜਿੰਦ ਕੋਹਣਾ। ਇਹ ਪ੍ਰਸੰਗ ਹੈ। ਸਭ ਤੋਂ ਪਹਿਲਾਂ ਦਾ ਪ੍ਰਸੰਗ ਦੱਸਣਾ ਹੁੰਦਾ ਬੇਟਾ। ਪ੍ਰਸੰਗ ਦੇ ਵਿੱਚ ਤੁਸੀਂ ਕੀ ਦੱਸਣਾ ਹੈ? ਇੱਕ ਤਾਂ ਬੁੱਕ ਦਾ ਨਾਮ ਲਿਖਣਾ ਹੁੰਦਾ ਹੈ, ਕਵਿਤਾ ਕਿਹੜੀ ਹੈ, ਕਿਹੜੇ ਕਵੀ ਨੇ ਲਿਖੀ ਹੈ, ਔਰ ਇਹਦੇ ਵਿੱਚ ਮੇਨ ਦੱਸਣਾ ਹੁੰਦਾ ਵੀ ਕੀ ਕਾਹਦੇ ਤੇ ਨਿਰਧਾਰਤ ਹੈ, ਠੀਕ ਹੈ। ਉਸ ਤੋਂ ਬਾਅਦ ਇਹਦੀ ਆਪਾਂ ਵਿਆਖਿਆ ਕਰਾਂਗੇ ਖੁੱਲ੍ਹ ਕੇ। ਪ੍ਰਸੰਗ ਹੈ, ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਪਿੰਜਰੇ ਪਿਆ ਪੰਛੀ ਵਿੱਚੋਂ ਲਿਆ ਗਿਆ। ਤੁਹਾਨੂੰ ਬੇਟਾ ਇਹ ਲਾਈਨਾਂ ਯਾਦ ਕਰਨੀਆਂ ਹੋਣਗੀਆਂ, ਠੀਕ ਹੈ। ਪਿੰਜਰੇ ਪਿਆ ਪੰਛੀ ਵਿੱਚੋਂ ਲਿਆ ਗਿਆ। ਇਸ ਕਵਿਤਾ ਵਿੱਚ ਪਿੰਜਰੇ ਵਿੱਚ ਪਿਆ ਪੰਛੀ ਪਿੰਜਰੇ ਦੀ ਸਲੌਤਾ ਕਰਨ ਵਾਲੇ ਮਨੁੱਖ ਨਾਲ ਦੋ ਚਾਰ ਖਰੀਆਂ ਖਰੀਆਂ ਗੱਲਾਂ ਕਰਦਾ ਹੈ, ਜਿਸ ਨੇ ਉਸ ਉੱਡਣਹਾਰੇ ਪੰਛੀ ਨੂੰ ਕੈਦ ਕਰ ਲਿਆ ਹੈ। ਇਹਦੀ ਵਿਆਖਿਆ ਹੈ: ਜ਼ਾਲਮ ਖੜ੍ਹਾ ਹਵਾ ਖੁੱਲ੍ਹੀ ਵਿੱਚ ਆਖੇ ਪਿੰਜਰਾ ਸੋਹਣਾ, ਪਿੰਜਰੇ ਪਿਆ ਪੰਛੀ ਪਿੰਜਰੇ ਦੀ ਸੁਲੈਤਾ ਕਰਨ ਵਾਲੇ ਨੂੰ ਸੰਬੋਧਿਤ ਹੋ ਕੇ ਕਹਿੰਦਾ ਹੈ ਕਿ ਇਹ ਜ਼ਾਲਮ ਦੀ ਪਿੰਜਰੇ ਤੋਂ ਬਾਹਰ ਖੁੱਲ੍ਹੀ ਹਵਾ ਵਿੱਚ ਖੜ੍ਹਾ ਆਖ ਰਿਹਾ ਹੈ, ਵਿੱਚ ਆ ਜਾਵੇ ਫਿਰ ਮੈਂ ਪੁੱਛਾਂ ਕਿੰਨਾ ਹੈ ਮਨਮੋਹਣਾ। ਕਹਿੰਦਾ ਪਿੰਜਰਾ ਬਹੁਤ ਸੋਹਣਾ ਹੈ, ਸੁੰਦਰ ਹੈ, ਕਿੰਨਾ ਮਨਮੋਹਣਾ ਹੈ, ਪਰੰਤੂ ਜੇਕਰ ਇਹ ਇਸ ਦੇ ਅੰਦਰ ਆ ਜਾਵੇ, ਆ ਕੇ ਮੇਰੇ ਵਾਂਗ ਇਸ ਵਿੱਚ ਪਵੇ, ਫਿਰ ਮੈਂ ਇਸ ਨੂੰ ਪੁੱਛਾਂਗਾ ਕਿ ਹੁਣ ਤੂੰ ਦੱਸ ਭਾਈ, ਇਹ ਕਿੰਨਾ ਮਨਮੋਹਣਾ ਹੈ। ਹੇ ਮੂਰਖ ਤੇ ਕਰੜੇ ਦਿਲ ਵਾਲੇ, ਦੇਖੋ ਇਹਦੇ ਵਿੱਚ ਲਿਖਿਆ, ਪਰ ਤੂੰ ਹੀਨ ਧਰਾ ਦੇ ਕੈਦੀ ਉਹ ਮੂਰਖ ਦਿਲ ਕਰੜੇ, ਉੱਡਣ ਹਾਰੇ ਪੰਛੀ ਨੂੰ ਇਹ ਸੋਹਣਾ ਹੈ ਜਿੰਦ ਕੁਹਾਣਾ। ਮੂਰਖ ਤੇ ਕਰੜੇ ਦਿਲ ਵਾਲੇ ਮਨੁੱਖ ਨੂੰ ਤੂੰ ਮੈਨੂੰ ਇਸ ਪਿੰਜਰੇ ਵਿੱਚ ਕੈਦ ਕਰਕੇ ਮੈਨੂੰ ਖੰਭਹੀਣ ਬਣਾ ਦਿੱਤਾ ਹੈ। ਇਹ ਖੰਭਹੀਣ ਬੇਟਾ ਮਤਲਬ ਕਿ ਬਿਨਾਂ ਖੰਭਾਂ ਤੋਂ, ਵੀ ਜਿਵੇਂ ਹੁਣ ਹੈ ਤਾਂ ਪੰਛੀ ਆ ਉਹ, ਉਹਦੇ ਖੰਭ ਹੈ, ਬਟ ਉਹ ਜਦੋਂ ਹੈ ਹੀ ਪਿੰਜਰੇ ਵਿੱਚ ਬੰਦ ਹੈ ਤਾਂ ਉਹ ਉੱਡ ਨਹੀਂ ਸਕਦਾ, ਤਾਂ ਉਹ ਬਿਨਾਂ ਖੰਭਾਂ ਤੋਂ ਹੀ ਹੋ ਗਿਆ, ਖੰਭਹੀਣ ਬਣਾ ਦਿੱਤਾ। ਇਹ ਪਿੰਜਰਾ ਤਾਂ ਉੱਡਣਹਾਰੇ ਪੰਛੀ ਲਈ ਜਾਨ ਖੋਹਣ ਵਾਲੀ ਚੀਜ਼ ਹੈ। ਅੱਗੇ ਹੈ, ਜ਼ਾਲਮ ਤੂੰ ਰੰਗ ਸੋਹਣਾ ਲੱਗਾ, ਮਿੱਠੀ ਲੱਗੀ ਬਾਣੀ, ਵਾਹਵਾ ਕਦਰ ਗੁਣਾਂ ਦੀ ਪਾਈ, ਸ਼ਹਿ ਕੇ ਜਾਲੀ ਤਾਣੀ। ਪਕੜ ਪਿੰਜਰੇ ਪਏ ਵਿਛੋੜਿਆ ਸਾਕ ਸਨੇਹੀਆਂ ਨਾਲੋਂ, ਭੱਠ ਪਏ ਇਹ ਕਦਰ ਤੁਹਾਡੀ, ਖੋਹ ਇਸ ਜਾਰੀ ਲਾਣੀ। ਪ੍ਰਸੰਗ: ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਪਿੰਜਰੇ ਪਿਆ ਪੰਛੀ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਪਿੰਜਰੇ ਵਿੱਚ ਪਿਆ ਪੰਛੀ ਪਿੰਜਰੇ ਦੀ ਸੁਲੈਤਾ ਕਰਨ ਵਾਲੇ ਮਨੁੱਖ ਦੇ ਨਾਲ ਦੋ ਚਾਰ ਖਰੀਆਂ ਖਰੀਆਂ ਗੱਲਾਂ ਕਰਦਾ ਹੈ, ਜਿਸ ਨੇ ਉਸ ਉੱਡਣਹਾਰੇ ਪੰਛੀ ਨੂੰ ਕੈਦ ਕਰ ਲਿਆ। ਦੇਖੋ, ਤੁਹਾਡੇ ਦਿਮਾਗ ਦੇ ਵਿੱਚ ਬੈਠ ਚੁੱਕੀ ਹੈ ਚੀਜ਼, ਪਿੰਜਰੇ ਪਿਆ ਪੰਛੀ ਬਾਰੇ ਗੱਲ ਹੋ ਰਹੀ ਹੈ। ਆਹ ਤਾਂ ਪ੍ਰਸੰਗ ਜਿਹੜਾ ਬੇਟਾ, ਇਹਦੇ ਨੰਬਰ ਲੈਣੇ ਬਹੁਤ ਸੌਖੇ ਹੁੰਦੇ ਪੇਪਰ ਦੇ ਵਿੱਚ। ਤਾਂ ਤੁਸੀਂ ਪ੍ਰਸੰਗ, ਤੁਸੀਂ ਸਿਰਫ ਪੁਸਤਕ ਦਾ ਨਾਮ ਦਰਜ ਕਰਨਾ ਹੈ ਔਰ ਇਹਦਾ ਜਿਹੜਾ ਲੇਖਕ ਹੈ ਉਹਨਾਂ ਨੂੰ ਯਾਦ ਕਰਨਾ। ਬਾਕੀ ਤੁਹਾਨੂੰ ਪਤਾ ਹੀ ਚੱਲ ਚੁੱਕਿਆ ਇੱਕ ਪੰਛੀ ਹੈ, ਹੈ ਨਾ, ਉਹਦੀ ਸਲਾਇਤਾ ਕਰਨ ਬਾਰੇ ਦੱਸ ਰਿਹਾ ਹੈਗਾ। ਉਹ ਲਾਈਨਾਂ ਤੁਸੀਂ ਪ੍ਰਸੰਗ ਦੇ ਵਿੱਚ, ਹਰੇਕ ਪ੍ਰਸੰਗ ਦੇ ਵਿੱਚ ਹੀ ਇੰਨੀਆਂ ਲਿਖਣੀਆਂ ਜਿਹੜਾ ਇਹਦੇ ਨਾਲ ਜੁੜਿਆ ਹੋਇਆ ਪਿੰਜਰੇ ਪਿਆ ਪੰਛੀ ਦੇ ਨਾਲ। ਅੱਗੇ ਦੀ ਵਿਆਖਿਆ ਗਾ, ਪਿੰਜਰੇ ਪਿਆ ਪੰਛੀ ਬੜੇ ਦੁੱਖ ਨਾਲ ਕਹਿੰਦਾ ਹੈ ਕਿ ਜਿਸ ਨੇ ਉਸ ਨੂੰ ਪਿੰਜਰੇ ਵਿੱਚ ਪਾਇਆ ਹੈ, ਉਸ ਜ਼ਾਲਮ ਨੂੰ ਮੇਰਾ ਰੰਗ ਸੋਹਣਾ ਲੱਗਾ, ਮੇਰੀ ਆਵਾਜ਼ ਮਿੱਠੀ ਲੱਗੀ ਅਤੇ ਪਿਆਰੀ ਲੱਗੀ, ਪਰ ਇਸ ਨੇ ਮੇਰੇ ਗੁਣਾਂ ਦੀ ਇਹ ਕਦਰ ਕੀਤੀ ਕਿ ਲੁੱਕ ਕੇ ਜਾਲ ਲਾ ਲਿਆ ਅਤੇ ਮੈਨੂੰ ਫੜ ਕੇ ਪਿੰਜਰੇ ਵਿੱਚ ਪਾ ਲਿਆ। ਇਸ ਪ੍ਰਕਾਰ ਇਸ ਨੇ ਮੈਨੂੰ ਮੇਰੇ ਸਾਕ ਸੰਬੰਧੀਆਂ ਨਾਲੋਂ ਵਿਛੋੜ ਦਿੱਤਾ ਹੈ। ਹੇ ਮਨੁੱਖ, ਜਿਹੜੀ ਤੂੰ ਮੇਰੀ ਇਸ ਤਰ੍ਹਾਂ ਦੀ ਕਦਰ ਕੀਤੀ ਹੈ, ਇਹ ਭੱਠੀ ਵਿੱਚ ਪਵੇ। ਮੈਨੂੰ ਅਜਿਹੀ ਕਦਰ ਦੀ ਜ਼ਰੂਰਤ ਨਹੀਂ, ਮੈਨੂੰ ਅਜਿਹੀ ਗੁਲਾਮੀ ਵਿੱਚ ਪਾਉਣ ਵਾਲੀ ਯਾਰੀ ਦੀ ਲੋੜ ਨਹੀਂ ਹੈ। ਤੇਰੀ ਇਹ ਯਾਰੀ ਖੇਹ ਵਿੱਚ ਰਲ ਜਾਵੇ। ਅੱਗੇ 2 ਨੰਬਰ ਤੇ ਪੈਰਾ, ਵੈਰੀ ਨਾਗ ਦਾ ਪਹਿਲਾ ਝਲਕਾ ਇਹ। ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿਜਦਾ। ਰੰਗ ਫਿਰੋਜ਼ੀ ਝਲਕ ਬਿਲੌਰੀ ਡਲਕ ਮੋਤੀਆਂ ਵਾਲੀ, ਰੂਹ ਵਿੱਚ ਆ ਆ ਜਜ਼ਬ ਹੋਏ ਜੀ ਵੇਖ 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 ਨਹੀਂ ਰੱਜਦਾ। ਪ੍ਰਸੰਗ ਹੈ, ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਵੈਰੀ ਨਾਗ ਦਾ ਪਹਿਲਾ ਝਲਕਾ ਵਿੱਚੋਂ ਲਿਆ ਗਿਆ। ਇਹ ਕਵਿਤਾ ਭਾਈ ਸਾਹਿਬ ਨੇ ਕਸ਼ਮੀਰ ਦੇ ਚਸ਼ਮੇ ਵੈਰੀ ਨਾਗ ਦੀ ਵਿਸਮਾਦਮਈ ਕੁਦਰਤੀ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਲਿਖੀ ਹੈ ਤੇ ਉਸ ਦੀ ਕੁਦਰਤੀ ਸੁੰਦਰਤਾ ਵਿੱਚ ਉਹਨਾਂ ਨੂੰ ਕਾਦਰ ਦਾ ਸਰੂਪ ਝਲਕਦਾ ਵਿਖਾਈ ਦਿੱਤਾ ਹੈ। ਵਿਆਖਿਆ ਹੈਗੀ, ਭਾਈ ਸਾਹਿਬ ਵੈਰੀ ਨਾਗ ਨਾਲ ਚਸ਼ਮੇ ਨੂੰ ਸੰਬੋਧਨ ਕਰਦੇ ਹੋਏ ਲਿਖਦੇ ਹਨ ਕਿ ਹੇ ਵੈਰੀ ਨਾਗ, ਜਦੋਂ ਤੇਰਾ ਵਿਸਮਾਦਮਈ ਨਜ਼ਾਰਾ ਪਹਿਲੀ ਵਾਰ ਮੇਰੀਆਂ ਅੱਖਾਂ ਸਾਹਮਣੇ ਆਉਂਦਾ ਹੈ ਤਾਂ ਤੇਰੀ ਕੁਦਰਤ ਸੁੰਦਰਤਾ ਵਿੱਚ ਪ੍ਰਭੂ ਦਾ ਚੁੰਧਿਆ ਦੇਣ ਵਾਲਾ ਪ੍ਰਕਾਸ਼ ਦਿਖਾਈ ਦਿੰਦਾ ਹੈ, ਜਿਸ ਨੂੰ ਦੇਖ ਕੇ ਮੇਰਾ ਸਿਰ ਸਿਜਦੇ ਵਿੱਚ ਝੁਕ ਜਾਂਦਾ ਹੈ। ਤੇਰੇ ਪਾਣੀ ਦਾ ਰੰਗ ਫਿਰੋਜ਼ੀ ਹੈ, ਜੋ ਕਿ ਸ਼ੀਸ਼ੇ ਵਾਂਗ ਚਮਕਦਾ ਹੈ ਤੇ ਉਸ ਦੀ ਝਲਕ ਮੋਤੀਆਂ ਵਰਗੀ ਹੈ। ਤੇਰੀ ਇਹ ਅਦਭੁਤ ਤੇ ਰੱਬੀ ਸੁੰਦਰਤਾ ਰੂਹ ਵਿੱਚ ਜਜ਼ਬ ਹੁੰਦੀ ਜਾਂਦੀ ਹੈ ਤੇ ਉਸ ਨੂੰ ਦੇਖ ਕੇ ਦਿਲ ਨਹੀਂ ਰੱਜਦਾ ਨਹੀਂ। ਨਾ ਕੋਈ ਨਾਦ ਸਰੋਦ ਸੁਣੀਵੇ ਫਿਰ ਸੰਗੀਤ ਰਸ ਛਾਇਆ, ਚੁੱਪ ਚਾਨ ਪਰ ਰੂਪ ਤੇਰੇ ਵਿੱਚ ਕਵਿਤਾ ਰੰਗ ਜਮਾਇਆ। ਸ਼ਰਦ ਸ਼ਰਦ ਭਰ ਛੂਹਿਆ ਤੈਨੂੰ ਰੂਹ ਸਰੂਰ ਵਿੱਚ ਆਏ, ਗਹਿਰ ਗੰਭੀਰ ਅਡੋਲ ਸੁਹਾਵੇ ਤੇ ਮੈਂ ਕਿਹਾ ਜੋਗ ਕਮਾਇਆ। ਪ੍ਰਸੰਗ ਹੈ, ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਲਿਖੀ ਹੋਈ ਕਵਿਤਾ ਵੈਰੀ ਨਾਗ ਦਾ ਪਹਿਲਾ ਝਲਕਾ ਵਿੱਚੋਂ ਲਿਆ ਗਿਆ। ਇਹ ਕਵਿਤਾ ਭਾਈ ਵੀਰ ਸਾਹਿਬ ਨੇ ਕਸ਼ਮੀਰ ਦੇ ਚਸ਼ਮੇ ਵਰਗੀ ਚਸ਼ਮੇ ਵੈਰੀ ਨਾਗ ਦੀ ਵਿਸਮਾਦਮਈ ਕੁਦਰਤੀ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਲਿਖੀ ਹੈ। ਉਸ ਦੀ ਕੁਦਰਤੀ ਸੁੰਦਰਤਾ ਵਿੱਚ ਉਹਨਾਂ ਨੂੰ ਕਾਦਰ ਦਾ ਸਰੂਪ ਝਲਕਦਾ ਵਿਖਾਈ ਦਿੰਦਾ ਹੈ। ਵਿਆਖਿਆ: ਭਾਈ ਵੀਰ ਸਾਹਿਬ ਵੈਰੀ ਨਾਗ ਚਸ਼ਮੇ ਨੂੰ ਉਸ ਦੀ ਰਹੱਸਮਈ ਵਿਸਮਾਦ ਨਾਲ ਭਰੀ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਬੜੇ ਅਚੰਭੇ ਨਾਲ ਕਹਿੰਦੇ ਹਨ ਕਿ ਹੇ ਵੈਰੀ ਨਾਗ, ਮੈਨੂੰ ਤੇਰੇ ਨੇੜੇ ਤੇੜੇ ਕੋਈ ਨਾਦ ਵੱਜਦਾ ਜਾਂ ਗਾਇਆ ਜਾ ਰਿਹਾ ਰਾਗ ਸੁਣਾਈ ਨਹੀਂ ਦਿੰਦਾ।
ਪਰ ਫਿਰ ਵੀ ਤੇਰੇ ਅਦਭੁਤ ਦ੍ਰਿਸ਼ ਨੂੰ ਦੇਖਦਿਆਂ ਮੈਨੂੰ ਸੰਗੀਤ ਦਾ ਰਸ ਛਾਇਆ ਦਿਖਾਈ ਦੇ ਰਿਹਾ ਹੈ। ਆਲੇ-ਦੁਆਲੇ ਭਾਵੇਂ ਚੁੱਪ ਵਰਤੀ ਹੋਈ ਹੈ, ਪਰ ਤੇਰੇ ਰੂਪ ਵਿੱਚ ਕਵਿਤਾ ਦੀ ਸੁੰਦਰਤਾ ਨੇ ਆਪਣਾ ਅਦਭੁਤ ਰੰਗ ਜਮਾਇਆ ਹੋਇਆ ਹੈ। ਤੂੰ ਆਪਣੀ ਠੰਢ ਨਾਲ ਮੈਨੂੰ ਵੀ ਤ੍ਰਿਪਤਾ ਰਿਹਾ ਹੈ ਤੇ ਤੈਨੂੰ ਛੂਹਣ ਨਾਲ ਮੇਰੀ ਰੂਹ ਨੂੰ ਇੱਕ ਅਨੋਖਾ ਸਰੂਰ ਆ ਰਿਹਾ ਹੈ। ਤੂੰ ਬਹੁਤ ਹੀ ਜ਼ਿਆਦਾ ਗੰਭੀਰ ਜਾਪਦਾ ਹੈ। ਤੇਰਾ ਅਡੋਲ ਸੁਹਾਵਣਾ ਤੇ ਅਦਭੁਤ ਦ੍ਰਿਸ਼ ਦੇਖ ਕੇ ਮੇਰਾ ਮਨ ਤੈਨੂੰ ਪੁੱਛਦਾ ਹੈ ਕਿ ਤੂੰ ਕਿਹੜੀ ਯੋਗ ਸਾਧਨਾ ਕੀਤੀ ਹੈ, ਜਿਸ ਕਾਰਨ ਤੇਰੇ ਵਿੱਚੋਂ ਅਜਿਹਾ ਰਹੱਸਮਈ ਵਿਸਮਾਦ ਨਾਲ ਭਰਿਆ ਪ੍ਰਭਾਵ ਉਪਜ ਰਿਹਾ ਹੈ। ਅਰਥਾਤ ਤੈਨੂੰ ਇਹ ਉੱਚ ਅਵਸਥਾ ਕਿਸੇ ਕਠਿਨ ਸਾਧਨਾ ਤੋਂ ਪ੍ਰਾਪਤ ਹੋਈ ਜਾਪਦੀ ਹੈ। ਨੰਬਰ 3, ਇੱਛਾ ਬਲ ਤੇ ਡੂੰਘੀਆਂ ਛਾਵਾਂ। ਸੰਝ ਹੋਈ ਪਰਛਾਵੇਂ ਛੁਪ ਗਏ, ਕਿਉਂ ਇੱਛਾ ਬਲ ਤੂੰ ਜਾਰੀ? ਨਾ ਸਰੋਦ ਕਰ ਰਹੀ ਉਵੇਂ ਹੀ, ਤੇ ਟੁਰਨੋਂ ਵੀ ਨਹੀਂ ਹਾਰੀ। ਟੁਰਨੋਂ ਮਤਲਬ ਬੇਟਾ ਤੁਰਨੋਂ, ਨਹੀਂ ਮਤਲਬ ਨਹੀਂ, ਹਾਰੀ। ਸੈਲਾਨੀ ਤੇ ਪੰਛੀ ਮਾਲੀ ਹਨ ਸਭ ਆਰਾਮ ਵਿੱਚ ਆਏ, ਸਹਿਮ ਸਵਾਦਲਾ ਛਾ ਰਿਹਾ ਸਾਰੇ ਤੇ ਕੁਦਰਤ ਟਿਕ ਗਈ ਸਾਰੀ। ਪ੍ਰਸੰਗ: ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਰਚੀ ਹੋਈ ਕਵਿਤਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਕਵੀ ਨੂੰ ਸਾਰੀ ਕੁਦਰਤ ਚੇਤਨ ਰੂਪ ਵਿੱਚ ਕਿਸੇ ਰਹੱਸਮਈ ਉਦੇਸ਼ ਦੇ ਆਹਰ ਵਿੱਚ ਲੱਗੀ ਹੋਈ ਪ੍ਰਤੀਤ ਹੁੰਦੀ ਹੈ। ਇਸ ਵਿੱਚ ਉਹ ਕਸ਼ਮੀਰ ਦੇ ਚਸ਼ਮੇ ਇੱਛਾ ਬਲ ਨਾਲ ਪ੍ਰਸ਼ਨ ਉੱਤਰ ਕਰਦਾ ਹੈ। ਵਿਆਖਿਆ: ਭਾਈ ਵੀਰ ਸਿੰਘ ਚਸ਼ਮੇ ਨੂੰ ਪ੍ਰਸ਼ਨ ਕਰਦੇ ਹਨ ਕਿ ਹੇ ਇੱਛਾ ਬਲ, ਸ਼ਾਮ ਪੈ ਗਈ ਹੈ, ਦਿਨ ਢਲ ਗਿਆ ਹੈ, ਪਰ ਤੂੰ ਅਜੇ ਵੀ ਉਸੇ ਚਾਲ ਨਾਲ ਚੱਲ ਰਿਹਾ ਹੈ। ਇੱਧਰ-ਉੱਧਰ ਸੈਰ ਕਰਨ ਵਾਲੇ ਸੈਲਾਨੀ, ਪੰਛੀ ਤੇ ਬਾਗਾਂ ਦੇ ਮਾਲੀ ਸਭ ਆਰਾਮ ਕਰਨ ਲਈ ਆਪਣੇ ਟਿਕਾਣਿਆਂ 'ਤੇ ਚਲੇ ਗਏ ਹਨ ਤੇ ਚਾਰੇ ਪਾਸੇ ਇੱਕ ਆਨੰਦ ਭਰੀ ਚੁੱਪ ਦਾ ਸੁਆਦ ਛਾ ਰਿਹਾ ਹੈ। ਸਾਰੀ ਕੁਦਰਤ ਟਿਕ ਗਈ ਹੈ, ਪਰ ਤੂੰ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਇਸ ਦਾ ਕੀ ਕਾਰਨ ਹੈ? ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਹੈ ਟੌਰ ਅਨੰਤ ਉਹਨਾਂ ਦੀ। ਵਸਲੋਂ ਉਰੇ ਮੁਕਾਮ ਨ ਕੋਈ, ਸੋ ਚਾਲ ਪਏ ਨਿਤ ਰਹਿੰਦੇ। ਪ੍ਰਸੰਗ ਹੈ, ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਰਚੀ ਹੋਈ ਕਵਿਤਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚੋਂ ਲਈ ਗਈ ਹੈ। ਇਸ ਕਵਿਤਾ ਵਿੱਚ ਭਾਈ ਕਵੀ ਨੂੰ ਸਾਰੀ ਕੁਦਰਤ ਚੇਤਨ ਰੂਪ ਵਿੱਚ ਕਿਸੇ ਰਹੱਸਮਈ ਉਦੇਸ਼ ਦੇ ਆਹਰ ਵਿੱਚ ਲੱਗੀ ਹੋਈ ਪ੍ਰਤੀਤ ਹੁੰਦੀ ਹੈ। ਇਸ ਵਿੱਚ ਉਹ ਕਸ਼ਮੀਰ ਦੇ ਚਸ਼ਮੇ ਨਾਲ ਬਲ ਨਾਲ ਪ੍ਰਸ਼ਨ ਉੱਤਰ ਕਰਦਾ ਹੈ। ਵਿਆਖਿਆ।
ਕਵੀ ਦਾ ਪ੍ਰਸ਼ਨ ਸੁਣ ਕੇ ਚਸ਼ਮੇ ਨੇ ਉੱਤਰ ਦਿੱਤਾ ਕਿ ਸੰਝ ਪੈ ਜਾਣ ਉੱਤੇ ਵੀ ਉਸ ਦੇ ਚੱਲਦੇ ਰਹਿਣ ਦਾ ਕਾਰਨ ਉਸ ਦੇ ਆਂਦਰ ਵਸਦੀ ਪ੍ਰੀਤਮ ਦੇ ਮਿਲਾਪ ਦੀ ਖਿੱਚ ਹੈ। ਜਿਨ੍ਹਾਂ ਦੇ ਦਿਲ ਵਿੱਚ ਆਪਣੇ ਪ੍ਰੀਤਮ ਲਈ ਖਿੱਚ ਹੁੰਦੀ ਹੈ, ਉਹ ਕਦੇ ਵੀ ਆਰਾਮ ਨਹੀਂ ਕਰਦੇ। ਜਿਨ੍ਹਾਂ ਅੱਖਾਂ ਨੂੰ ਨੇਹ ਲੱਗ ਚੁੱਕਾ ਹੁੰਦਾ ਹੈ, ਉਹਨਾਂ ਨੂੰ ਕਦੀ ਵੀ ਨੀਂਦ ਨਹੀਂ ਆਉਂਦੀ। ਉਹ ਰਾਤ ਦਿਨ ਪ੍ਰੀਤਮ ਦੀ ਭਾਲ ਲਈ ਖੁੱਲ੍ਹੀਆਂ ਰਹਿੰਦੀਆਂ ਹਨ ਤੇ ਉਸ ਦੀ ਭਾਲ ਵਿੱਚ ਲੱਗੀਆਂ ਰਹਿੰਦੀਆਂ ਹਨ। ਉਹਨਾਂ ਨੂੰ ਪ੍ਰੀਤਮ ਦੇ ਮਿਲਾਪ ਦੀ ਇੱਕੋ ਲਗਨ ਲੱਗੀ ਹੁੰਦੀ ਹੈ। ਇਸ ਕਰਕੇ ਉਹਨਾਂ ਦੀ ਚਾਲ ਵੀ ਕੋਈ ਫਰਕ ਨਹੀਂ ਪੈਂਦਾ। ਪ੍ਰੀਤਮ ਦੇ ਮਿਲਾਪ ਤੇ ਉਰੇ ਉਹਨਾਂ ਦਾ ਕੋਈ ਪੜਾਅ ਨਹੀਂ ਹੁੰਦਾ। ਇਸ ਲਈ ਉਹ ਦਿਨ ਰਾਤ ਆਪਣੀ ਚਾਲੇ ਤੁਰੇ ਰਹਿੰਦੇ ਹਨ। ਭਾਵ ਰੱਬ ਦੇ ਪ੍ਰੇਮੀ ਸੁੱਖ ਆਰਾਮ ਦੀ ਪਰਵਾਹ ਨਹੀਂ ਕਰਦੇ ਤੇ ਉਹ ਪ੍ਰੀਤਮ ਦੇ ਮਿਲਾਪ ਦੀ ਤਾਂਘ ਵਿੱਚ ਦਿਨ ਰਾਤ ਯਤਨ ਕਰਦੇ ਰਹਿੰਦੇ ਹਨ। ਬੇਟਾ, ਇਹ ਸੀ ਅੱਜ ਦੀ ਵੀਡੀਓ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।